ਮੇਰੀ ਸੁਣੋ ਗੱਲ, ਇਹ ਗੁਰੂ ਸਾਹਿਬ ਦੇ ਸਮਕਸ਼ ਖੜੇ ਹੋ ਤੁਸੀਂ ਦੋਨੇ, ਧਰਮ ਪਤਨੀ ਆ, ਤੁਹਾਡੀ ਸ਼ਾਦੀ ਹੋਈ ਹੈ ਮਹਾਰਾਜ ਦੇ ਸਾਹਮਣੇ, ਤੇ ਕਦੇ ਵਾਸਤੇ ਹਾਂ ਗਲਤੀ ਨਹੀਂ ਕਰਨੀ। ਮਹਾਰਾਜ ਦੇ ਕਕਾਰ ਪਾ ਕੇ ਤੇ ਡੀਜੇ ਤੇ ਨੰਗੇ ਸਿਰ ਨਾਲ ਨੱਚਣਾ। ਹੁਣ ਤਾਂ ਤੁਹਾਨੂੰ ਪੰਥ ਮਾਫੀ ਦਿੰਦਾ ਆ, ਅੱਗੇ ਵਾਸਤੇ ਗਲਤੀ ਕਰੋਗੇ ਤੇ ਤੁਹਾਨੂੰ ਸਜ਼ਾ ਮਿਲੂਗੀ।
ਸਹੀ ਬਾਤ ਆ।
ਹੈਂ? ਹੁਣ ਤੁਸੀਂ ਗੁਰੂ ਸਾਹਿਬ ਤੋਂ ਮਾਫੀ ਮੰਗੋ ਤੇ ਆਹ ਸਾਧ ਸੰਗਤ ਖੜੀ, ਇਹਨਾਂ ਤੋਂ ਮਾਫੀ ਮੰਗੋ। ਠੀਕ ਹੈ? ਤੇ ਮੱਥਾ ਟੇਕੋ ਮਹਾਰਾਜ ਨੂੰ ਵੀ ਮੁੜ ਕੇ ਤੁਸੀਂ ਆਹ ਗਲਤੀ ਨਹੀਂ ਕਰਦੇ।
ਠਹਿਰ, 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 ਇੱਕ ਮਿੰਟ, ਠਹਿਰ, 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 ਇੱਕ ਮਿੰਟ। ਉੱਥੇ ਖੜੇ ਹੋ।
ਹੁਕਮਨਾਮਾ ਦੇ ਦੇ, ਠੀਕ ਹੈ।
ਜਿਹੜੀ ਗਲਤੀ ਕੀਤੀ ਏ ਤੁਸੀਂ ਮੂੰਹ ਨਾਲ ਬੋਲੋ, ਅਸੀਂ ਗਲਤੀ ਕੀਤੀ ਏ।
ਨਾ, ਤੇਰੇ ਫੋਨ 'ਚ ਵੀਡੀਓ ਬੋਲ।
ਇੱਧਰ ਬਾਪੂ ਕਰੋ ਜਿਹੜੀ ਗਲਤੀ ਕੀਤੀ ਏ।
ਗਲਤੀ ਹੋਈ ਸੀ ਸਾਡੇ ਨਾਲ, ਪਤਾ ਨਹੀਂ ਚੱਲਿਆ ਸਾਨੂੰ। ਤਾਂ ਬਾਬਾ ਜੀ, ਸਾਡੇ ਕੋਲੋਂ ਗਲਤੀ ਹੋਈ ਹੈ, ਸਾਨੂੰ ਮਾਫ ਕਰਿਓ।
ਦੁਬਾਰਾ ਬੋਲ।
ਗੁਰੂ ਦੇ ਬੰਦੇ ਹਾਂ ਅਸੀਂ, ਅੱਗੇ ਵਾਸਤੇ ਕੁਛ ਨਹੀਂ ਕਰਾਂਗਾ। ਇਹ ਗਲਤੀ ਮੰਗੀ ਜਾਂਦੇ ਮਹਾਰਾਜ ਕੋਲੇ।
ਸਿੱਖੀ ਰੱਖੋ।
ਸਿੱਖੀ ਰੱਖੂਗਾ, ਜੋ ਕੁਛ ਹੋਊਗਾ ਮਹਾਰਾਜ, ਉਹ ਕੁਛ ਕਰਾਂਗਾ। ਹਾਂ,
ਸਿੱਖੀ ਰੱਖੇਗਾ ਤੇ ਕਕਾਰ ਤੈਨੂੰ ਅਸੀਂ ਪਵਾਵਾਂਗੇ।
ਠੀਕ ਹੈ ਬਾਬਾ।
ਸਿੱਖੀ ਰੱਖੂਗਾ।
ਹਾਂ, ਰੱਖਾਂਗੇ ਬਾਬਾ।
ਅੰਮ੍ਰਿਤ ਛਕਣਾ ਪਊਗਾ ਤੁਹਾਡੇ ਪਰਿਵਾਰ ਨੂੰ।
ਹਾਂ।
ਗੱਲ ਸੁਣ ਲਿਓ, ਤੁਹਾਡੇ ਪਰਿਵਾਰ ਨੂੰ ਅੰਮ੍ਰਿਤ ਛਕਣਾ ਪਊਗਾ। ਇਹ ਨਹੀਂ ਹੈ ਮੋਨੇ ਗੋਨੇ ਹੋ ਜਾਓਗੇ, ਫਿਰ ਅਸੀਂ ਸੌਦਾ ਲੈਣੇ ਚਾਲੂ ਕਰ ਦਿਆਂਗੇ। ਇਹ ਸਾਨੂੰ ਆਰਡਰ ਮਿਲ ਚੁੱਕੇ ਹੈ ਸੌਦੇ ਦਾ। ਆਹੋ, ਮੂੰਹ ਨਾਲ ਬੋਲੋ ਤੁਸੀਂ, ਅਸੀਂ ਸਿੱਖੀ ਰੱਖਾਂਗੇ। ਆਹੋ, ਮੂੰਹ ਨਾਲ ਬੋਲੋ।
ਰੱਖਾਂਗੇ ਬਾਬਾ ਜੀ, ਸਿੱਖੀ ਰੱਖਾਂਗੇ ਅਸੀਂ, ਜ਼ਰੂਰ, ਬਿਲਕੁਲ ਰੱਖਾਂਗੇ।
ਹਾਂ, ਮੂੰਹ ਨਾਲ ਬੋਲੋ ਤੁਸੀਂ।
ਬੋਲ ਹੀ ਜਾਂਦੇ ਹੋ, ਹਾਂ। ਬੋਲਣ ਵਿਚਾਰੇ।
ਠੀਕ ਹੈ ਨਾ?
ਆ ਚਲੋ, ਮੱਥਾ ਟੇਕੋ ਤੇ ਮਹਾਰਾਜ।
ਮਹਾਰਾਜ ਦੇ ਅੱਗੇ ਮਾਫੀ ਮੰਗੋ। ਮਹਾਰਾਜ ਦੇ ਅੱਗੇ ਤੁਸੀਂ ਮਾਫੀ ਮੰਗੋ। ਸਾਡੇ ਕੋਲ ਨਹੀਂ, ਸਾਰਾ ਪਰਿਵਾਰ ਖੜਾ ਹੈ। ਸਾਡੇ ਨਹੀਂ, ਸਾਡੇ ਨਹੀਂ। ਮਹਾਰਾਜ ਦੇ ਅੱਗੇ।
ਗੁਰੂ ਸਾਹਿਬ ਦੇ ਪੈਰ ਪਕੜੋ।
ਗੁਰੂ ਮਹਾਰਾਜ ਦੇ ਅੱਗੇ।
ਸਾਡੇ ਪੈਰਾਂ 'ਚ ਇਹਨਾਂ ਕੋਲੇ ਆ ਸਾਰਾ ਕੁਝ।
ਆਹੋ। ਆ ਜਾਓ, ਪਰਿਵਾਰ ਵਾਲੇ ਵੀ ਟੇਕੋ ਮੱਥਾ ਤੁਸੀਂ ਆਪਦੇ।
ਹਾਂ, ਜਿਹੜੇ ਜਿਹੜੇ
ਆਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਸਤਿਗੁਰ ਦੀ ਪਿਆਰੀ ਸਾਧ ਸੰਗਤੋ, ਆ ਕੀ ਸੋਸ਼ਲ ਮੀਡੀਆ ਤੇ ਵਿਵਾਦ ਚੱਲੀ ਜਾਂਦਾ ਹੈ ਇੱਕ ਕਿ ਇਸ ਮੁੰਡੇ ਦੀ ਸ਼ਾਦੀ ਹੁੰਦੀ ਸੀ, ਤੋ ਇਹਨੇ ਪਾ ਰੱਖੇ ਸ੍ਰੀ ਸਾਹਿਬ, ਸ੍ਰੀ ਸਾਹਿਬ, ਕਿਉਂਕਿ ਇਹਨੇ ਅੰਮ੍ਰਿਤ ਕੋਈ ਛਕ ਰੱਖਿਆ ਨਹੀਂ। ਤੋ ਸੰਗਤ ਨੂੰ ਆਹੀ ਬੇਨਤੀ ਹੈ, ਹੁਣ ਜਿਹੜੀ ਗਲਤੀ ਹੋਈ ਹੈ, ਕਹਿੰਦਾ ਕਿ ਪਿਓ ਜਿਹੜਾ ਹੁੰਦਾ ਹੈ, ਮਾਫ ਕਰ ਦਿੰਦਾ ਹੈ। ਹੁਣ ਇਹ ਕੋਈ ਮੁੰਡਾ ਗਲਤੀ ਮੰਗੀ ਜਾਂਦਾ ਹੈ, ਹੁਣ ਤੋਂ ਇਹ ਪ੍ਰਣ ਲਈ ਜਾਂਦਾ ਹੈ ਕਿ ਅੱਜ ਤੋਂ ਮੈਂ ਸਿੱਖੀ ਧਾਰਨ ਕਰਾਂਗਾ। ਬੇਨਤੀ ਆਹੀ ਹੈ, ਇਹਨਾਂ ਮੁੰਡਿਆਂ ਨੇ, ਮਾਂ ਪਿਓ ਨੇ ਕੜਾਹ ਪ੍ਰਸਾਦ ਦੀ ਦੇਗ ਬਣਾ ਕੇ ਸਤਿਗੁਰੂ ਦੀ ਹਜ਼ੂਰੀ ਤੇ ਹਾਜ਼ਰ ਕੀਤੀ ਹੈ। ਹੁਣ ਅਰਦਾਸ ਕਰਕੇ ਆਪਾਂ ਸੰਗਤ ਨੂੰ ਬੇਨਤੀ ਆਹੀ ਹੈ, ਮਾਫੀ ਕਰੋ।
ਬਾਕੀ ਇੱਥੇ ਲਿਆ, ਜਥੇਦਾਰਾਂ ਨੂੰ ਮੈਂ ਲਿਆ ਭਾਈ, ਜਥੇਦਾਰਾਂ ਨੂੰ ਮੈਂ ਅਸੀਂ ਮਾਫੀ ਮੰਗੀ ਜਾਂਦੇ ਨੇ ਮੁੰਡੇ ਤੋਂ ਬਾਹਰੋਂ।
ਮਹਾਰਾਜ ਦੇ
ਅਸੀਂ ਮਹਾਰਾਜ ਦੇ ਫੌਜ ਆ ਗੁਰੂ ਦੀ ਅਸੀਂ।
ਅਸੀਂ ਤੇ ਗੁਰੂ ਦੇ ਦੱਸੇ ਚਾਲ ਚੱਲਣ ਜਿਹੜੇ ਆ ਉਹ ਦੱਸ ਸਕਦੇ ਆ ਇਹਨਾਂ ਨੂੰ, ਰੱਖਣਗੇ ਤੇ ਇਹਨਾਂ ਵਾਸਤੇ ਫਾਇਦਾ ਆ। ਇਹ ਕੋਈ ਖੇਡ ਨਹੀਂ ਹੈ ਗੁਰੂ ਦੇ ਕਕਾਰ ਵੀ ਜਿਹੜਾ ਮਰਜ਼ੀ ਪਾ ਲੇ ਤੇ ਜਿਹੜਾ ਮਰਜ਼ੀ ਪਾ ਕੇ ਨੱਚੀ ਜਾਵੇ ਤੇ ਨੰਗੇ ਸਿਰ ਨਾਲ। ਤੇ ਇਹਦੇ ਤੇ ਤਾਂ ਐਕਸ਼ਨ ਫਿਰ ਕਮੇਟੀ ਲੈਂਦੀ ਲੈਂਦੀ ਆ, ਉਹ ਤਾਂ ਲੈਂਦੀ ਆ, ਅਸੀਂ ਵੀ ਲੈਂਦੇ ਆ। ਸਾਨੂੰ ਤਾਂ ਪਤਾ ਹੀ ਨਹੀਂ ਸੀਗਾ, ਹੁਣ ਜਥੇਦਾਰ ਨੇ ਦੱਸਿਆ ਵੀ ਆਪਣੇ ਮਹੱਲੇ 'ਚ ਆਹ ਕੰਮ ਹੋਇਆ। ਤੇ ਚਲੋ ਠੀਕ ਹੈ, ਆ ਮਹੱਲੇ ਦੀ ਪੰਚਾਇਤ ਖੜੀ ਹੈ, ਪੰਚਾਇਤ ਨੇ ਮਾਫੀ ਦੇਤੀ ਹੈ, ਪੰਥ ਨੇ ਵੀ ਦੇਤੀ, ਗੁਰੂ ਸਾਹਿਬ ਦੇ ਅੱਗੇ।
ਬਾਬਾ ਜੀ, ਮਹੱਲਾ ਕਿਹੜਾ ਹੈ?
ਹਾਂਜੀ।
ਮਹੱਲਾ ਕਿਹੜਾ ਹੈ?
ਮਹੱਲਾ ਸ਼ਾਮ ਨਗਰ।
ਸ਼ਾਮ ਨਗਰ।
ਹਾਂਜੀ।
ਸ਼ਾਮ ਨਗਰ, ਪੁਰਾਣੀ ਆਬਾਦੀ, ਸ੍ਰੀ ਗੰਗਾ ਨਗਰ, ਵਾਰਡ ਨੰਬਰ 10।